ਅੱਗ ਲਾ ਕੇ ਫੂਕ ਦੋ, ਅੱਗ ਲਾ ਕੇ ਤੁਹਾਨੂੰ।
ਆ ਜਾ।
ਮੈਂ ਵੀ ਕਿਰਪਾ ਕਿਰਪਾ ਗੜਾਸਾ ਕਿੱਥੇ ਆ ਗੜਾਸਾ?
ਮੇਰੇ ਸਾਲਿਆ, ਵੇਚ ਵੀ ਕਿੱਤਾ ਤੇਰੇ।
ਤੁਹਾਡੀ ਭੈਣ ਦੀ ਕੁਤੜੇ ਬੰਦੇ ਦੇ। ਬੇਬੇ, ਬੇਬੇ, ਮੈਨੂੰ ਮਾਰ ਦਿਆ ਬੇਬੇ।
ਤੇਜ਼ ਹਵਾ।
ਭੈਣ
ਭੈਣ ਦਾ ਤੇਰਾ।
ਫਿਰ ਲਿਆਓ, ਹੁਣ ਟਾਈਮ ਜਿਹਾ ਹੋਇਆ ਪਿਆ।
ਲਿਆਵਾਂਗੇ, ਦਾਰੂ ਵੀ ਲਿਆਵਾਂਗੇ, ਨਾਲੇ ਲਿਆਵਾਂਗੇ ਮੈਂ ਮੀਟ।
ਹਾਂ, ਕਦੋਂ ਲਿਆਵਾਂਗੇ?
ਤੂੰ ਐ ਕਰ, ਆ ਦਸ ਕਬੋਰੀਆਂ ਨੇ ਯੂਰੀਏ ਦੀਆਂ।
ਹਾਂ।
ਤੇ ਪਾਣੀ ਆਪਾਂ ਲਾਤਾ ਤੇ ਛਿੜ ਦਈਏ।
ਸਿੱਟਣੀਆਂ ਨੇ।
ਹਾਂ, ਛ- ਉਹ ਪਾਣ ਕਢਾ ਦੇ ਤੂੰ, ਕੋਈ ਚੱਜ ਦਾ ਕੰਮ ਵੀ ਹੁੰਦਾ ਨਾ।
ਓ ਮੈਂ ਤਾਂ ਇਹਨੂੰ ਹੌਲੀ ਕਰਦਾ ਸੀ, ਹੱਥ ਵੱਜ ਗਿਆ, ਪਾਣੀ ਛੱਡ ਗਿਆ, ਦੇਖੀ।
ਜਿਹੜਾ ਤੈਨੂੰ ਪੜੋਇਆ ਚਲਾਉਣਾ ਨਹੀਂ ਆਉਂਦਾ ਹੈ, ਪੰਗਾ ਕਾ ਲੱਤਾਂ ਤੇ।
ਓ ਮੈਂ ਤਾਂ ਐ ਦੇਖਿਆ ਸੀ, ਮੈਂ ਕਿਹਾ ਦੇਖੀ ਜਾਂਦੀ ਹੋਵੇ ਸੱਸੂ ਮਾਂ। ਸਤਿ ਸ੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਪੁੱਤ, ਹੋਰ ਖੈਰ ਸੁੱਖ ਹੈ?
ਹਾਂ, ਠੀਕ ਆ। YouTube ਹੀ ਦੇਖੀ ਜਾਇਆ ਕਰ, ਨਿਗਾਹ ਮਨੀ ਨਾ ਦੇਖੀ।
ਨਹੀਂ, ਮੈਂ ਤਾਂ ਊਂ ਚੱਕ ਲਿਆ ਫੋਨ, ਬਹਿ ਜਾ।
ਹਾਂ, ਉਹੀ ਝੱਕਦੇ ਹੁੰਦੇ ਨੇ ਸਾਢੇ ਤਿੰਨ ਸੌ ਪਵਾ ਕੇ।
ਹੋਰ ਖੈਰ ਸੁੱਖ ਸੀ?
ਖੈਰ ਸੁੱਖ ਹੈ, ਖੈਰ ਸੁੱਖ ਕਿੱਥੇ ਜਾਰਾ ਨੇ ਆ ਕੀ ਕਰ ਰੱਖਿਆ ਕੰਜਰਖਾਨਾ ਜਾ ਓਏ। ਮੈਨੂੰ ਤਾਂ ਲੱਗਦਾ ਰੇਂਜ ਰੂੰਜ ਵਾਲਾ ਲੱਗਦਾ। ਭੈਣ ਦੇ ਯਾਰ, ਉਹ ਹਰੇ ਬਾਈ, ਬੱਲੇ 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 ਬੱਲੇ। ਭੈਣ ਦੀ ਲੱਕੜ ਇਹਨਾਂ ਦੀ ਪੰਜ ਸੌ ਰੁਪਈਆ ਕੁੜੀ ਨੂੰ ਤਾਂ ਦੇਤਾ ਤੇ ਪ੍ਰਾਹੁਣੇ ਵਾਰੀ ਤੁਹਾਡੇ ਕੋਲੇ ਨੋਟ ਟੁੱਟਿਆ ਨਹੀਂ ਸੀ। ਮੇਰੇ ਸਾਲਕੜਿਆਂ ਨੇ ਕਿਵੇਂ ਜਲੂਸ ਕੱਢਿਆ। ਹੁਣ ਪੰਜ ਛੇ ਦਿਨ ਰਹਿ ਕੇ ਜਾਊਂ, ਗਰਦ ਕੱਢ ਕੇ ਜਾਊਂ। ਇਹਨੂੰ ਪੰਜ ਸੌ ਰੁਪਈਆ ਨਹੀਂ ਦਿੱਤਾ ਨਾ ਇਹਨਾਂ ਨੇ ਕੰਜਰਾਂ ਨੇ। ਭੈਣ ਦੀ ਬਿਲਡਿੰਗ ਚ ਤਾਂ ਨੇ ਪਾਇਆ ਦੇਖ, ਕਿਤੇ ਕਿਤੇ ਕਮਰਾ ਪਾ ਰੱਖਿਆ, ਨਾ ਕੋਈ ਟੀਪ ਕਰਿਆ ਨਾ ਪਲਾਸਟਰ। ਦੇਖਦੇ ਜਾਇਓ ਮੇਰੇ ਸਾਲਕੜੇ। ਭੈਣ ਦੇ ਯਾਰਾਂ ਕੋਲੇ ਪੈਸੇ ਮੁੱਕ ਗਏ ਹੋਣਗੇ, ਤੈਨੂੰ ਟੀਪ ਪਲਾਸਟਰ ਨਹੀਂ ਕਰਿਆ। ਮੇਰੇ ਸਾਲਕੜੇ ਨੇ ਕਿਵੇਂ ਗਿਰਜਾਂ ਬੋਲਣ ਲਾਈਆਂ ਪਈਆਂ। ਉਹ ਉੱਤੇ ਛੱਡਾ ਸੀ ਭੈਣ ਦੇ ਯਾਰਾਂ ਨੇ ਬਾਜ ਵਾਸਤੇ ਵੀ ਬਾਜ ਧਰਾਂਗੇ, ਹੁਣ ਪੈਸੇ ਮੁੱਕ ਗਏ, ਹੁਣ ਛੱਤ ਵੀ ਨਹੀਂ ਪਈ। ਭੈਣ ਦਾ ਨਕਸ਼ਾ ਆ ਜਾਵੇ। ਉਹ ਤਾਂ ਜਰਮਾਈ ਜਾਂਦੇ ਆ ਭੈਣ ਦੇ ਯਾਰ, ਲਿਆਏ ਹੋਣਗੇ ਦੇਸੀ ਦੂਸੀ ਹਨਾ। ਰੋਬ ਤਾਂ ਮਾਰਾਂਗੇ ਫਿਰ ਵੀ ਪ੍ਰਾਹੁਣੇ ਐ। ਜੌਂਡੀ ਯਾਰ ਲਾ ਰੱਖਿਆ ਮੇਰੇ ਸਾਲਕੜਿਆਂ ਨੇ ਕਿਸ਼ਤਾਂ। ਲੈ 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 ਲੈ, ਭੈਣ ਦਾ ਬਾਚ ਦਾ ਵੇ। ਲੈ ਆਹ ਗਾਂ ਕੰਜਰ ਦਿਆਂ ਨੇ ਉਹੀ ਛੱਡ ਰੱਖੀ ਐ ਬਾਹਰ, ਠੰਡ ਲੱਗ ਜੂ ਇਹਨੂੰ ਕੰਜਰ ਦੇ ਦੁੱਧ ਦੱਧ ਪੀ ਕੇ। ਮੇਰੇ ਸਾਲਕੜੇ ਜਦੋਂ ਚੋਣੀ ਹੁੰਦੀ ਆ ਭਣਾ ਨੂੰ ਉਹਦੀ ਲਿਆਂਦੇ ਨੇ। ਬੱਚਾ ਹੈ ਨਾ ਉਹ ਭੈਣ ਦੇ ਯਾਰ, ਮੈਂ ਵੀ ਉਹ ਉਲਟ ਜਾਣਾ। ਲੈ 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 ਲੈ, ਬੱਲੇ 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 ਬੱਲੇ। ਕੀ ਕੰਜਰਾਂ ਨੇ ਸਾਂਗ ਧਾਰਿਆ, ਕਿਤੇ ਕਿੱਲ ਕਿਤੇ ਮੋਰਾ। ਭੈਣ ਦੀ ਖੜਾ ਕੇ ਬਾਜ। ਹੁਣ ਪੈਸੇ ਮੁੱਕ ਗਏ ਤੁਹਾਡੇ ਕੋਲੇ ਹੈ। ਕਰਦੇ ਆ ਗੱਲ। ਆ ਬੈਠੀ ਆ ਖਾ ਕੇ ਵੀਹ ਸਿਰਾਨਾ, ਵੱਡੀ ਬਣੀ ਆ ਉਸਦੀ, ਐ ਨਹੀਂ ਪਤਾ ਫਿਲਮਾਂ ਦੇਖੀ ਜਾਂਦੀ ਹੋਵੇ ਸੱਸੂ ਮਾਂ। ਸਤਿ ਸ੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਪੁੱਤ, ਹੋਰ ਖੈਰ ਸੁੱਖ ਹੈ?
ਹਾਂ, ਠੀਕ ਆ। YouTube ਹੀ ਦੇਖੀ ਜਾਇਆ ਕਰ, ਨਿਗਾਹ ਮਨੀ ਨਾ ਦੇਖੀ।
ਨਹੀਂ, ਮੈਂ ਤਾਂ ਊਂ ਚੱਕ ਲਿਆ ਫੋਨ, ਬਹਿ ਜਾ।
ਹਾਂ, ਉਹੀ ਝੱਕਦੇ ਹੁੰਦੇ ਨੇ ਸਾਢੇ ਤਿੰਨ ਸੌ ਪਵਾ ਕੇ।
ਹੋਰ ਖੈਰ ਸੁੱਖ ਸੀ?
ਖੈਰ ਸੁੱਖ ਹੈ, ਖੈਰ ਸੁੱਖ ਕਿੱਥੇ ਰਹਿਣ ਦਿੰਦੀ ਹੈ ਜਿੱਦੇ ਦੀ ਉਹ ਗਈ ਅੱਗ ਲਾਉਣੀ।
ਲੈ, ਤੂੰ ਤਾਂ ਤੱਤਾ ਹੀ ਰਿਹਾ ਕਰ ਤੂੰ ਤਾਂ।
ਆਹੋ, ਮੈਂ ਨਾ ਆਵਾਂ, ਤੁਹਾਡੀ ਕੁੜੀ ਆਈ ਜਾਵੇ ਇਕੱਲੀ।
ਹੋਰ ਨਾ ਆਪਦਾ ਕੀ ਜੀ ਆਇਆਂ ਨੂੰ, ਲੈ ਤੂੰ ਪ੍ਰਾਹੁਣਾ ਘਰ ਦਾ, ਤੂੰ ਆਉਣਾ ਹੀ ਆ।
ਮੇਰੇ ਵਾਰੀ ਤਾਂ ਤੁਸੀਂ ਐਂ ਮੱਚਦੇ ਹੁੰਦੇ ਹੋ ਮੇਰੇ ਵਾਰੀ ਤਾਂ।
ਕੋਈ ਨੀ ਮੱਚਦਾ ਮਨਪ੍ਰੀਤ, ਪਾਣੀ ਤੇਰਾ ਬਾਈ ਆਇਆ।
ਆਹੋ, ਠੰਡੇ ਪਿਓ ਨੇ ਠੰਡੇ ਤੁਸੀਂ ਕਿੱਧਰ ਨਿਕਲ ਉਤਰੇ ਨੇ?
ਉਹ ਤਾਂ ਕਿੱਥੇ ਨੇ ਪੁੱਤ।
ਸਤਿ ਸ਼੍ਰੀ ਅਕਾਲ ਬਾਈ, ਲਓ ਪਾਣੀ ਪੀ ਲਓ।
ਸ੍ਰੀ ਅਕਾਲ।
ਪਾਣੀ ਤਾਂ ਭਾਈ ਕੀ ਕਰਾਉਣਾ ਪਾਣੀ, ਆਹ ਦੇਖ ਲਾ, ਐ ਹੁੰਦੀ ਇੱਜ਼ਤ। ਕੋਰੇ ਕੋਰੇ ਤੋੜੇ ਚੋਂ ਭਰ ਲਈ ਪਾਣੀ ਕੁੜੀਏ, ਤੂੰ ਵੀ ਬਸ ਜਮਾ ਹੈ ਨਹੀਂ ਤੇ ਤੂੰ ਦਾ ਕਦਰ ਕਰ ਲਿਆ ਕਰ।
ਕੀ ਹੋ ਗਿਆ ਹੁਣ ਇਹਦੇ ਚ ਕੀ ਪੈ ਗਿਆ? ਤੂੰ ਨਿੱਘਾ ਪਾਣੀ ਲੈ ਕੇ ਆਉਣਾ ਸੀ।
ਸਰਿਆ ਉਹ ਭਾਈ ਮਾੜਾ ਮੋਟਾ ਨਿੱਘਾ ਲਿਆਊਗਾ, ਤੁਹਾਨੂੰ ਪਤਾ ਹੈ ਵੀ ਠੰਡ ਠਾਰੀ ਦੀ ਰੁੱਤ ਹੈਗੀ ਕਿਧਰੋਂ।
ਇਹੋ ਜਿਹਾ ਪਾਣੀ ਲਿਆਉਣਾ ਸੀ ਬਾਈ, ਕੈਂਪਰ ਚ ਤਾਂ ਲਿਆਈ ਨਹੀਂ।
ਚੱਲ ਮਾੜਾ ਜਿਹਾ ਉੱਤੇ ਕੋਸਾ ਜਿਹਾ ਪਾਣੀ ਲਿਆ।
ਮੈਨੂੰ ਤਾਂ ਐ ਸੀ, ਮੈਂ ਕਿਹਾ ਬਾਈ ਗਰਮ ਰਹਿੰਦਾ, ਠੰਡਾ ਹੀ ਫੜਾ ਦਈਏ।
ਆਹੋ ਆਹੋ, ਬਾਈ ਗਰਮ ਰਹਿੰਦਾ, ਉਹਨੂੰ ਨਾ ਆਖਿਓ ਚੰਡੇਲ ਨੂੰ ਵੀ ਠੰਡੀ ਰਿਹਾ ਕਰ ਮਾੜੀ ਮੋਟੀ।
ਚੱਲ ਕੋਈ ਨੀ, ਦੋਨੇ ਇੱਕੋ ਜਿਹੇ ਤੁਸੀਂ ਤਾਂ।
ਕੋਈ ਨੀ, ਉਹਨੂੰ ਵੀ ਘੂਰਾਂਗੇ ਪੁੱਤ, ਤੂੰ ਗਰਮ ਨਾ ਹੋ, ਜਾ ਲਿਆ ਦੇ ਪਾਣੀ।
ਆਹੋ ਪੂਰਾਂਗੇ, ਕਦੋਂ ਕਰੋਗੇ ਜਦੋਂ ਮੈਂ ਮਰ ਗਿਆ?
ਹੋਰ ਠੀਕ ਸੀ ਘਰੇ ਤੇਰੇ ਪਿਓ, ਤੇਰੀ ਮੰਮੀ?
ਸਾਰੇ ਠੀਕ ਨੇ।
ਅੱਛਾ,
ਆਹੋ, ਤੁਸੀਂ ਠੀਕ ਹੋ ਸਾਰੇ?
ਹਾਂ ਠੀਕ ਆ, ਅਸੀਂ ਤਾਂ ਸਾਰੇ।
ਕੰਜਰ ਕਿੱਧਰ ਗਏ ਨੇ?
ਉਹ ਇੱਧਰ ਗਏ ਨੇ ਮੁੰਡੇ ਖੇਤ।
ਅੱਛਾ, ਕੱਢੀ ਕੁੱਡੀ ਨਹੀਂ ਦੇਸੀ ਤੁਸੀਂ ਨਹੀਂ ਕੱਢੀ?
ਹਾਂ। ਹੈਂ? ਪਤਾ ਨੀ ਭਾਈ, ਕੱਢੀ ਹੋਊਗੀ ਫਿਰ ਤੇ ਅਸੀਂ ਕੱਲ।
ਅੱਛਾ,
ਹਾਂ, ਆ ਮਨਪ੍ਰੀਤ, ਆ ਲੈ ਜਾ ਕਿੰਨੂ ਵਾਲਾ ਝੋਲਾ ਫੜ ਕੇ।
ਕਿਹੜੇ ਕਿੰਨੂ?
ਤੂੰ ਕਿੰਨੂ ਲੈ ਕੇ ਨਹੀਂ ਆਇਆ?
ਹੋਰ ਕਿੰਨੂ ਆ ਤੁਹਾਡੇ ਵਾਸਤੇ।
ਹੂੰ।
ਮੈਂ ਤਾਂ ਚਾਰ ਪੰਜ ਸ਼ੂਟ ਲੈ ਕੇ ਆਇਆ, ਰਹੂੰਗਾ ਇੱਥੇ।
ਅੱਛਾ, ਫੇਰ ਤਾਂ ਲਾਵੇਂਗਾ ਮਹੀਨਾ ਵੀਹ ਦਿਨ।
ਹਾਂ, ਹਫਤਾ ਰਹੂੰਗਾ, ਲੜ ਕੇ ਆਇਆ ਉਹਦੇ ਨਾਲ ਬਾਰਾਂ ਤਲੀ ਨਾਲ।
ਅੱਛਾ, ਲਿਆ ਮਨਪ੍ਰੀਤ ਪਾਣੀ।
ਆਹੋ ਆਹੋ, ਇੱਕ ਤਾਂ ਆਖਿਆ ਉਦੋਂ ਵੀ ਭਾਈ ਪਲਾਟ ਉੱਥੇ ਪਾ ਲਓ ਪਾ ਲਓ ਪਾ ਲਓ, ਖੇਤ ਆ ਕੇ ਘਰ ਪਾ ਲਿਆ।
ਕੋਈ ਨੀ, ਫੇਰ ਖੇਤ ਐਡੀ ਕਿੱਡੀ ਕੁ ਦੂਰ ਆ।
ਦੂਰ ਹੈ ਨਾਲੇ ਹੋਰ ਹੈ।
ਪੰਦਰਾਂ ਦਿਨ ਇਹ ਵੇਦ ਲੱਗ ਜੂ, ਹੁਣ ਭਰ ਲੈ ਝੋਲਾ।
ਹੋਰ ਘਰੇ ਠੀਕ ਸੀ ਬਾਈ ਸਾਰੇ?
ਠੀਕ ਹੈ ਬਸ ਭਾਈ ਸਾਰੇ ਠੀਕ ਆਪੀ ਹੈ। ਕਲੇਸ਼ ਕਰਦੇ ਨੇ ਜਵਾਕ ਚੱਲੇ ਨਾਲੇ ਤੁਹਾਡੇ ਵਾਲੀ, ਆਪਾਂ ਟਲ ਕੇ ਆ ਗਏ, ਹੁਣ ਆਪ ਤਾਂ ਤੁਹਾਡੇ ਕੋਲੇ ਰਹਾਂਗੇ ਇੱਥੇ, ਆਪੇ ਹੀ ਠੀਕ ਹੈ।
ਚੱਲ ਕੋਈ ਨੀ, ਕੋਈ ਨੀ ਪੁੱਤ, ਤੇਰਾ ਆਪਦਾ ਘਰ ਆ, ਜਿੰਨੇ ਦਿਨ ਮਰਜ਼ੀ ਰਹਿ।
ਹੂੰ, ਮੇਰਾ ਤਾਂ ਕਾਹਦੇ ਨਾਲ ਘਰ ਹੈ, ਮੇਰਾ ਤਾਂ ਉਹ ਉਹ ਵੀ ਛਡਾਤਾ, ਆ ਵੀ ਛਡਾਤਾ।
ਨਾ ਨਾ, ਤੇਰਾ ਹੀ ਘਰ ਆ, ਰਹਿ।
ਤੇ ਤੁਹਾਨੂੰ ਆਖਿਆ ਸੀ ਵੀ ਖੇਤ ਨਾ ਪਾਓ, ਖੇਤ ਨਾ ਪਾਓ, ਕਰਾ ਕੇ ਲਿਫਟ ਦੋ ਲੱਖ ਦੀ ਤੇ ਕੋਠੀ ਐਡੀ ਵਿੱਢ ਲਈ ਤੁਸੀਂ ਹੈਂ, ਤੇ ਹੁਣ ਤਾਂ ਭੈਣ ਦੀ ਖੜਾ ਤੇ ਬਾਜ
ਕੋਈ ਨੀ, ਖੇਤ ਤਾਂ ਸੌ ਸੌ ਆ, ਇੱਥੇ ਸੁੱਖ ਆ।
ਆ। ਖੇਤ ਕਾਹਦੇ ਸੁੱਖ ਨੇ, ਸੌ ਸੱਪ ਸਲੂਤੀ ਆਉਂਦੀ ਐ ਆ, ਖੁੱਲਾ ਥਾਂ ਕਾਹਦਾ ਹੈਗਾ ਹੁਣ, ਕੱਲੇ ਕੱਲੇ ਜਵਾਕ ਨੇ, ਨਸ਼ੇੜੀ ਆਉਂਦੇ ਨੇ ਇੱਥੇ ਕੰਧਾਂ ਡੱਬ ਡੱਬ ਕੇ ਹੈਂ, ਐ ਨਹੀਂ ਪਤਾ ਬੰਦਾ ਮਾਰ ਕੇ ਤੁਰ ਜੇ ਬੰਦੇ ਨੂੰ, ਸੌ ਰੁਪਏ ਪਿੱਛੇ ਅੱਜ ਕੱਲ੍ਹ ਬੰਦਾ ਮਾਰਦਾ।
ਹੋਰ ਖੁੱਲਾ ਥਾਂ ਹੈ ਇੱਥੇ। ਹਾਂ, ਕੋਈ ਨੀ, ਇੱਥੇ ਤਾਂ ਵਧੀਆ ਹਜੇ ਤੱਕ ਤਾਂ।
ਤੁਸੀਂ ਸਿਆਣੇ ਬੰਦੇ ਦੀ ਮੰਨਦੇ ਹੋ ਕਿਸੇ ਦੀ ਗੱਲ?
ਕੋਈ ਨੀ ਭਾਈ, ਇਹਨਾਂ ਨੇ ਚੱਕ ਚੱਕਿਆ, ਕਹਿੰਦੇ ਖੇਤ ਪਾਵਾਂਗੇ ਖੇਤ, ਆਪਣੀ ਕੌਣ ਸੁਣਦਾ?
ਚੱਕ ਚੱਕਿਆ ਇਹਨਾਂ ਨੇ ਮਾੜਾ ਮੋਟਾ। ਭਾਈ ਤੂੰ ਵੀ ਕਿਹਾ ਕਰ ਬੇਬੇ, ਐ ਨਾ ਕਿਹਾ ਕਰ ਤੂੰ।
ਆਪਣੀ ਕੌਣ ਸੁਣਦਾ ਪੁੱਤ, ਆਪਣੀ ਨੀ ਕੋਈ ਸੁਣਦਾ।
ਚਲੋ ਘਾਟੇ ਖਾਣਗੇ ਜੇ ਨਾ ਸੁਣਨਗੇ ਹੈਂ।
ਹੋਰ ਜਿਵੇਂ ਇਹਨਾਂ ਦਾ ਜੀ ਕੀਤਾ ਉਵੇਂ ਜੁਕਰੇ ਕਰ ਲਿਆ।
ਹਾਂ ਆ ਭਾਈ ਕੱਪੜੇ ਜਿਹੇ ਲੈ ਜਾਓ ਮੇਰੇ, ਆ ਧੋਣ ਵਾਲੇ ਨੇ ਮਾੜੇ ਸੁੱਕਣੇ ਪਾ ਦੇ ਧੋ ਕੇ ਚੰਗਾ।
ਠੀਕ।
ਤੇ
ਮੈਂ ਤਾਂ ਆਖਿਆ ਬਾਈ ਸੰਤਰੇ ਲਿਆਇਆ ਕਿਤੇ ਤੂੰ।
ਅੰਤਰੇ ਭਾਲਦੀ ਐ, ਮੈਨੂੰ ਨੋਟ ਦਿੱਤੇ ਸੀ ਮੈਨੂੰ, ਮੈਂ ਤਾਂ ਕਿਸੇ ਨਾਲ ਟਰੈਕਟਰਾਂ ਤੇ ਚੜ ਕੇ ਆਇਆ, ਉਹ ਤੇ ਚੜ ਗਿਆ, ਉਹ ਤੇ ਚੜ ਗਿਆ।
ਅੱਛਾ, ਦਿੱਤੇ ਨੀ ਭੈਣ ਨੇ ਪੈਸੇ ਤੁਹਾਨੂੰ?
ਹੋਰ ਹੁਣ ਦਿੱਤੇ ਨਹੀਂ, ਕਹਿੰਦੀ ਤੇਰੇ ਵਾਂਗੂ ਚਾਬੀ ਨਾਲ ਲੈ ਗਈ, ਉਹ ਕਦੋਂ ਦਿੰਦੀ ਐ ਭਾਵੇਂ।
ਅੱਛਾ, ਤਾਂਹੀ ਫਿਰ ਤੁਸੀਂ ਖਰਾਬ ਵੀ ਕਰਦੇ ਆ ਤਾਂ ਕਰਕੇ।
ਖਰਾਬ ਕਰ ਹਾਂ, ਕਮਾਉਣੇ ਵੀ ਅਸੀਂ ਆ, ਖਰਾਬ ਵੀ ਅਸੀਂ ਕਰਦੇ ਆ। ਦੇਖ ਲਾ, ਕਰ ਲਾ ਕਿ ਉਹਨੂੰ ਭਾਂਡਾ ਮਟਰੇਜ ਗਏ। ਚੰਗਾ ਬੇਬੇ, ਮੈਂ ਦੇਖਦਾ ਉਹਨਾਂ ਨੂੰ
ਦੇਖ ਲੈ ਪੁੱਤ, ਦੇਖ ਲੈ।
ਕੰਜਰਾਂ ਨੂੰ।
ਲੈ, ਐਨੀ ਸੋਹਣੀ ਕੁੜੀ, ਇਹੋ ਜਿਹੇ ਦੇ ਲੜ ਲਾ ਕੇ ਡੋਬਤੀ ਕੁੜੀ। ਕੁੜੀ ਦੀ ਤਾਂ ਕਿਸਮਤ ਹੀ ਮਾੜੀ ਆ, ਉਦੋਂ ਆਪਦੀ ਮਾੜੀ ਆ। ਆਹ ਆ ਗਿਆ ਹੁਣ ਨਸ਼ੇੜੀ।
ਸ਼ਰਾਬੀ ਹੁਣ ਪਤਾ ਨਹੀਂ ਪੰਦਰਾਂ ਦਿਨ ਇਹ ਲਹੂ ਪੀ ਜਾਊਗਾ, ਐ ਨੀ ਪਤਾ ਜਾਊ ਕਿ ਇੱਥੇ ਹੀ ਬੈਠਾ ਰੋਡਾ ਲੱਗੂਗਾ। ਕਿਸਮਤ ਮਾੜੀ ਆ, ਚੱਲ ਕੋਈ ਨੀ।
ਲੈ ਹੁਣ ਆ ਗਿਆ ਪ੍ਰਾਹੁਣਾ, ਕੰਮ ਤਾਂ ਆਪਦੇ ਨੀ ਨਿਬੜਦੇ, ਹੁਣ ਇਹਦੇ ਕੱਪੜੇ ਧੋਣੇ ਪੈਣਗੇ। ਕੁੜੀ ਵੀ ਸਾਡੀ ਬਾਰਾਂ ਤਾਲੀ ਹੈਗੀ, ਤੋਰ ਦਿੰਦੀ ਹੈ ਇੱਧਰ ਨੂੰ, ਜੇ ਨਾ ਧੋਤੇ ਤਾਂ ਬੁੜੀ ਲੜੂਗੀ ਮੇਰੀ ਜਾਨ ਨੂੰ।
ਇਹ ਕੰਜਰ ਦਾ ਨੇ ਜੌਂਡੀਆਰ ਲਾ ਰੱਖਿਆ, ਤਾਜ਼ਾ ਲਿਆਉਂਦੇ ਨੇ ਕੰਜਰ ਦੇ ਸਾਲ ਕੁ ਬਾਅਦ ਆ। ਬੰਦੇ ਤਾਂ ਠੀਕ ਨੇ ਇਹ, ਜੇ ਕੱਢੀ ਕੁੱਢੀ ਹੋਈ ਫੇਰ ਤਾਂ ਪਿਆ ਦੇਣਗੇ। ਕੁੜੀ ਗਰਮਾ ਗੱਲ ਕਰ ਇਹਨਾਂ ਦੀ, ਇਹਨਾਂ ਨੂੰ ਕੀ ਲਈ ਬੈਠੀ ਐ। ਚੱਲ ਆ ਲਾ ਕੇ ਦੋ ਪੇਗ ਇਹਨਾਂ ਨੂੰ ਚੰਗੇ ਕਹਿ ਦਾਂਗੇ, ਇਹ ਤਾਂ ਇੰਨੇ ਚ ਹੀ ਮੰਨ ਜਾਣਗੇ। ਫੁਕਰੇ ਤਾਂ ਹੈਗੇ ਨੇ ਜੱਟ ਬੈੜ ਇਹ, ਦੇਖ ਕੇ ਜੌਂਡੀਅਰ ਲਾਇਆ ਇਹਨਾਂ ਨੇ ਕੰਜਰ ਦਿਆਂ ਨੇ। ਹੈ ਬੱਲੇ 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 ਬੱਲੇ। ਐਂਦੇ ਨਹੀਂ ਸੋਹਣੇ ਕੰਜਰਾਂ ਨੂੰ ਕਿੱਡਾ ਟਰੈਕਟਰ ਲਾਇਆ ਹੈ। ਉਹ ਬੱਲੇ ਬੱਲੇ ਬੱਲੇ, ਭੈਣ ਨੇ ਵੱਡਾ ਲਿਆਏ ਨੇ ਹਨਾ ਫੋਰ ਬਾਈ ਫੋਰ।
ਉਹ ਭੈਣ ਦਾ ਖਸਮ, ਉਹ ਕੀ ਕਰੀ ਜਾਂਦਾਗਾ?
ਤੁਹਾਡੀ ਭੈਣ ਤਾਂ ਪਾਣੀ ਛੱਡ ਗਿਆ ਓਏ।
ਉਹ ਕਰਤਾ ਕੰਮ, ਗੜੀ ਗਈ ਭੈਣ।
ਓਏ ਕਿੱਥੇ ਹੱਥ ਵੱਜ ਗਿਆ ਆਈ ਓਏ।
ਉਹ ਭੈਣ ਕਢਾ ਦੇ ਤੂੰ, ਕੋਈ ਚੱਜ ਦਾ ਕੰਮ ਵੀ ਹੁੰਦਾ ਨਾ ਤੈਨੂੰ ਐਂ ਕਰੂਗਾ।
ਓਏ ਮੈਂ ਤਾਂ ਇਹਨੂੰ ਹੌਲੀ ਕਰਦਾ ਸੀ, ਹੱਥ ਵੱਜ ਗਿਆ, ਪਾਣੀ ਛੱਡ ਗਿਆ ਦੇਖੀ।
ਜਿਹੜਾ ਤੈਨੂੰ ਪੜੋਇਆ ਚਲਾਉਣਾ ਨਹੀਂ ਆਉਂਦਾ ਹੈ, ਪੰਗਾ ਕਾਹਤੋਂ ਲੱਤਾਂ ਤੇ
ਓਏ ਮੈਂ ਤਾਂ ਐ ਦੇਖਿਆ ਸੀ, ਮੈਂ ਕਿਹਾ ਬੜਾ ਵੱਡਾ ਲੈ ਕੰਜਰ ਦੇ।
ਭੈਣ ਦਾ ਵੱਡਾ ਦਾ ਵਾ।
ਕਿਉਂ ਛੇੜਦਾ ਉਹਨਾਂ ਫਿਰ ਇਹਨੂੰ?
ਉਹ ਪਾਣੀ
ਓਏ ਮੈਂ ਤਾਂ ਉਹ ਮੈਂ ਤਾਂ ਹੁਣੇ ਆਇਆ ਸੀ ਰਿਸ਼ਤੇਦਾਰਾ, ਮੈਂ ਤਾਂ ਬੰਦ ਕਰਤਾ। ਹੋਰ ਓਏ ਹੋਰ ਠੀਕ ਆ?
ਆ ਤੇ ਮੱਚ ਗਿਆ ਜੌਂਡੀਅਰ ਦੇਖ ਕੇ।
ਉਹ ਠੀਕ ਆ, ਤੈਨੂੰ ਕਦੋਂ ਛੱਡਤਾ ਭੈਣ ਕਢਾ ਪਿਆ?
ਓਏ ਕੁੜੀ ਨੇ ਕਮਲਾ ਓਏ ਮੈਂ ਓਏ ਕੰਜਰ ਦੇ ਬੇਮੱਤਿਓ, ਐਡਾ ਟਰੈਕਟਰ ਲਾ ਰੱਖਿਆ, ਕੋਈ ਸਰਦਈ ਐਸਾ ਨਹੀਂ ਲਿਆਂਦਾ ਜਾਂਦਾ।
ਉਹ ਪਾਣੀ ਵਾਲਾ ਚੱਕੀ ਦਾ ਨਹੀਂ ਪਰਾਉਣਿਆ।
ਪਾਣੀ ਬਾਹਲਾ ਨਾਲੇ ਹੋਰ ਇਹ ਕਿੰਨਾ ਮਗਲੈਲ ਚੱਕ ਗਿਆ ਥੱਲਿਓਂ। ਕੰਪਨੀ ਦਾ ਟਰੈਕਟਰ, ਇਹਦੇ ਫਿਲਟਰ ਗਰਮ ਹੋ ਜਾਣਗੇ, ਸੌ ਕੁਝ ਹੋ ਜੂ।
ਪਹਿਲਾਂ ਤਾਂ ਇਹਨੇ ਭੈਣ ਗੜਤੀ ਆਉਣ ਸਰ ਬੰਦ ਕਰਤਾ
ਕਿਉਂ
ਹੈ।
ਮਗਲੈਲ ਸਾਡਾ, ਤੇਲ ਸਾਡਾ, ਟਰੈਕਟਰ ਸਾਡਾ,
ਸਾਡੀ ਸਾਰੀ ਪਾਣੀ ਦੀ ਭੈਣ ਕੱਢਤੀ ਤੂੰ ਬਾਰੀ ਦੀ।
ਕਿਉਂ ਕੱਸੀ ਦਾ ਪਾਣੀ ਸੀ?
ਕੱਸੀ ਦਾ ਵੀ ਹੋਰ ਹੁਣ
ਉਹ ਮੈਂ ਤਾਂ ਆਖਿਆ ਕਿਤੇ ਆਹ ਕੱਢ ਕੇ ਥੱਲੇ ਪਾਈ ਜਾਂਦੇ ਹੋ।
ਅਸੀਂ ਕਮਲੇ ਆ, ਤੂੰ
ਥੱਲੇ ਕਾਹਨੂੰ ਪਾਈ ਜਾਂਦੇ ਆ?
ਫਿਰ ਹੁਣ ਦੁਬਾਰੇ ਚਕਾ ਲਓ ਦੁਬਾਰੇ।
ਸਿਆਣਾ ਆ ਗਿਆ ਤੇ ਪ੍ਰਾਹੁਣਾ ਦੋ ਦਿਨ ਬਾਰੀ ਲੰਘ ਜੂ।
ਉਹ ਹੁਣ ਨਹੀਂ ਜਾਗਦਾ, ਤੇ ਹੁਣ ਨਹੀਂ ਜਾਗਦਾ।
ਚੱਕਦਾ ਨਹੀਂ ਉਹ ਬੋਤਲ ਲਿਆ ਇਹਨਾਂ ਦਾ, ਮੈਂ ਮੂਤ ਕੀ ਰਮਾ ਦੂੰ। ਕਿਹੜੀ ਗੱਲ ਕਰਦਾ ਤੂੰ ਯਾਰ?
ਭੈਣ ਚੋਦ ਨੇ ਬੜਾ ਦੁਖੀ ਕਰਿਆ ਯਾਰ ਇਹਨੇ ਭੈਣ
ਭਾਲਦਾ ਬੋਤਲ, ਬੋਤਲ
ਆ ਜਾਓ, ਕਹਿੰਦਾ ਬੋਤਲ ਲਿਆਓ।
ਚੋਦ ਨੇ।
ਬੋਤਲ ਦੀ ਆਇਆ ਉਹ।
ਇਹ ਭੈਣ ਦਾ ਲੱਕੜ ਨਾ ਹੁਣ ਉਹ ਉਹਦਾ ਮਹੀਨਾ ਇੱਥੇ ਹੀ ਵੇਦ ਲੱਗੂ ਏ।
ਬੋਤਲ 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 ਦੀ ਖੜਿਆ।
ਉਹਦੀ ਤਾਂ ਕੁੜੀ ਹੋ ਗਈ। ਉਹ ਭੈਣ ਦਾ ਇਹ ਹੋ ਗਿਆ, ਤੂੰ ਮਾੜਾ ਏਦਾਂ
ਹੁਣ ਆਪਣੇ ਰੋਟਾ ਲੱਗੂਗਾ ਹੁਣ।
ਨਾਲੇ ਹੁਣ
ਨਾ ਪ੍ਰਸਾਦ ਨਾ ਕਰੀਏ, ਉਹਦੀ ਆਜੀ ਪਾ ਦਿੰਦੇ ਆ।
ਚੱਲ ਦੇਖਦੇ ਆ, ਚੱਲ
ਮੈਂ ਦਾਰੂ ਮੰਗਦਾ, ਦਾਰੂ ਪਿਆ ਕੇ ਕੁੱਟਾਂਗੇ। ਆ ਜਾ,
ਚੱਲ ਆ ਜਾ। ਇਹਦੀ ਭੈਣ ਦਾ ਨਗੜਾ ਮਰਿਆ ਜੀ ਜਾ।
ਆ ਬੰਦ ਕਰ ਗਿਆ ਬਣੋ ਇਹਨੂੰ, ਚੱਲਦੇ ਨੂੰ ਚੰਗੇ ਭਲੇ।
ਉਹ ਚੱਲ ਇਹਦਾ ਯਾਰ ਭੈਣ ਦੇ ਜਾਰੇ ਦਾ ਪਿੱਪਲ ਲੱਗ ਜਾਣਾ ਮੇਰਾ ਤਕੜਾ ਇਸ ਸਾਲ।
ਉਹ ਤਪਾ ਮਰਿਆ ਉਹਨੇ ਤਾਂ ਹੁਣ ਫੇਰ
ਤਿੰਨ ਮਹੀਨੇ ਪਾਏ ਨਹੀਂ ਆਹ ਬੋਰੀ ਕਰਾ ਸਾਈਡ ਤੇ ਪਹਿਲਾਂ ਤਾਂ ਯਾਰ। ਮੈਂ ਤੈਨੂੰ ਐਂ ਕਹਿਣਾਗਾ
ਖੜੀ ਪਾਣੀ ਹਾਂ
ਕਰਾਂਗੇ ਯਾਰਾਂ।
ਆਪੀ ਬਾਬੂ ਕੁੱਟਣ ਨੂੰ ਕੀ ਆ।
ਚੱਕ ਇਹਨੂੰ ਨਾਲ ਹੀ ਲਾ ਦੇ ਚੱਲ,
ਉਹ ਨਾਲ ਗਿੱਲਾ ਗਾ, ਗਿੱਲਾ ਲੱਗ ਜੂ ਇਹਦੇ ਨਾਲ।
ਚਾਹੇ ਕਰ ਲਾ ਫਿਰ।
ਮੈਂ ਤੈਨੂੰ ਐਂ ਕਹਿੰਦਾ ਸੀ, ਆਇਆ ਤਾਂ ਹੈਗਾ ਆਪੀ ਬਾਬੂ, ਰੇ ਸਿੱਟਣ ਲਾ ਲੈਂਦੇ ਆ।
ਹਾਂ, ਤੰਗ ਕਰ ਦਿੰਨੇ ਆ।
ਹਾਂ ਰੇ ਆਪਾਂ ਲਿਆ ਅੱਡੀ ਆ।
ਲੈ ਆ ਵੀ ਖੇਤ ਰੱਖਿਆ, ਆ ਵੀ ਖੇਤ ਗਿਆ।
ਹਾਂ, ਆ ਵੀ ਪਈ ਆ, ਹੋਰ ਰੇੜੀ ਚ ਹੋ ਪਈ ਹੈਗੀ, ਉਹ ਚੱਕ ਕੇ
ਕਹਿ ਦਾਂਗੇ ਬੋਤਲ ਦੇ ਦਾਂਗੇ ਤੈਨੂੰ।
ਉਹ ਬੋਤਲ ਕੇ ਪਿੱਗ ਦੀ ਮਹਾਰਾਜ ਆਇਆ, ਦੇਖ ਲੈ ਲੈਨੇ ਪਤਾ ਜਾ ਆ ਦੇਖ।
ਚੱਲ
ਓਹੋ,
ਤੂੰ ਹੀ ਕਰ ਗੱਲਬਾਤ ਇਹਦੇ ਨਾਲ।
ਆ ਜੀ ਪ੍ਰਾਹੁਣਾ ਜੀ ਖੜਾ।
ਕਿਵੇਂ ਮੀਟ ਲੈਂਦਾ?
ਹਾਂ ਪੈ ਗਏ।
ਮੀਟ ਲੈਂਦਾ ਮੀਟ
ਮੀਟ ਦਾ ਕਾਹਨੂੰ ਲਿਆਂਦਾ?
ਹੋਰ?
ਮੈਨੂੰ ਐ ਦੱਸ, ਆ ਪੈਸੇ ਸੰਭਾਲ ਪਹਿਲੇ ਦਾ।
ਹਾਂ,
ਆ ਢਾਲਾ ਮੇਰੇ ਸਾਲ ਕਿਹੜਾ ਕਿੱਥੋਂ ਦਿੱਤਾ?
ਉਹ ਪੈਸੇ ਤੇ ਉਹ ਟਿਕ ਟਕ ਟਿਕ ਟਕਟਾਈ ਸੀ ਸਾਲੇ ਢਾਲੇ ਦੇ, ਕੁੜੀ ਕੁੜੀ ਨੇ ਦੇ ਕੇ ਤੋਰਿਆ ਗਾਂ ਦੀ ਸਾਲੇ ਦਾ।
ਅੱਛਾ, ਉਹ ਸਾਨੂੰ ਵੀ ਪਤੀ ਆ ਵੀ ਕਿਵੇਂ ਸਾਡੀ ਕੁੜੀ ਘਰ ਤੋਰਦੀ ਆ। ਕਿਹੜਾ ਤੂੰ ਬਸ ਘਰ ਤੋਰਨ ਵਾਲਾ।
ਹਾਂ ਲੈ ਫਿਰ ਲਿਆਓ, ਹੁਣ ਟਾਈਮ ਜਿਹਾ ਹੋਇਆ ਪਿਆ।
ਲਿਆਵਾਂਗੇ ਦਾਰੂ ਵੀ ਲਿਆਵਾਂਗੇ, ਨਾਲੇ ਲਿਆਵਾਂਗੇ ਮੈਂ ਮੀਟ।
ਹਾਂ, ਕਦੋਂ ਲਿਆਵਾਂਗੇ?
ਤੂੰ ਐ ਕਰ, ਆ ਦਸ ਕਬੋਰੀਆਂ ਨੇ ਯੂਰੀਏ ਦੀਆਂ ਤੇ ਪਾਣੀ ਆਪਾਂ ਲਾਤਾ ਤੇ ਛਿੜ ਦਈਏ।
ਹਾਂ, ਸਿੱਟਣੀਆਂ ਨੇ?
ਹਾਂ, ਛੇਤੀ ਨਾਲ ਚੱਲਾਂਗੇ।
ਮੈਂ ਆਖਿਆ ਕਿਤੇ ਵੇਚਣੀਆਂ ਨੇ, ਮਰੀ ਜਾਂਦੇ ਹੋ ਖੱਚਾਂ। ਮੈਂ ਤਾਂ ਆਪਦਾ ਠੇਕੇ ਤੇ ਲਿਆ ਜਿਹੜਾ ਡੂੜ ਕੇ ਲੜਿਆਗਾ ਇਸ ਗੱਲ ਦੇ ਮਰੇ ਵਿਆਹਾਂ ਦੇ ਮਰੇ ਨੇ। ਇਹ ਕੰਮ ਨਹੀਂ ਹੁੰਦਾ। ਮੈਂ ਤਾਂ ਉੱਥੋਂ ਢਲ ਕੇ ਆਇਆ, ਉਹ ਕੰਨ ਖਾਈ ਜਾਂਦੀ ਆ, ਵਿਹਲੇ ਤੂੰ ਮੰਜੇ ਤੋੜਦਾ, ਐਂ ਕਰਦਾ, ਬਾਹ ਕਰਦਾ, ਠੇਕੇ ਤੇ ਲਾ ਕੇ ਜ਼ਮੀਨ ਦੋ ਪਸ਼ੂ ਲੈ ਲਾ। ਤੰਗ ਤਾਂ ਮੈਨੂੰ ਉਹੀ ਕਰੀ ਨੇ ਤੁਸੀਂ ਹੋਰ ਭੈਣ ਦੀ ਇੱਥੇ ਅੱਕ ਕੇ ਵੇ।
ਓਏ ਦਸ ਗੱਟੇ ਨੇ ਹੁਣ ਸਿੱਟ ਦਾਂਗੇ ਯਾਰ, ਐ ਕਾਹਨੂੰ ਕਰਦਾ ਤੂੰ? ਐ ਕਰ, ਸਿਆਲ ਚ ਆਪਾਂ ਰੱਖਦੇ ਆ ਭਰਿੰਡੀਆਂ।
ਹਾਂ,
ਗੁਰਵਿੰਦਰ, ਤੇ ਭਰਿੰਡੀਆਂ ਤੋੜ ਯਾਰ।
ਦੇਖਦਾ।
ਮੈਂ ਨਹੀਂ ਬਰਿੰਡੀਆਂ ਬਰੁੰਡੀਆਂ ਖਾਂਦਾ।
ਬਸ ਤੇ ਹੋਰ ਕਾਹਦੇ ਨਾਲ ਖਾਏਗਾ?
ਨਾ ਨਾ ਨਾ, ਮੈਂ ਤਾਂ ਬੱਕਰਾ ਜਾਂ ਮੁਰਗਾ, ਮੈਨੂੰ ਤਾਂ ਅਲਰਜੀ ਹੈ ਬਰਿੰਡੀਆਂ ਭਰੁੰਡੀਆਂ ਤੋਂ, ਤੇਲ ਤੂਲ ਤੋਂ।
ਹਾਂ ਅੱਜ,
ਉਹਦੇ ਭੈਣ ਦੇ ਜਰ ਉੱਡ ਲਾਂਗੇ, ਗਰੀਬ ਨੂੰ ਦੇ ਦਿਆ ਕਰ ਦੇਂਗੇ। ਉਹ ਕਿੱਡੀ ਸੂਨ ਵਾਲੀ ਕਰ ਰੱਖੀ ਆ ਭੈਣ ਨੇ ਵੱਲ।
ਕਿਉਂ? ਹਾਂ ਅੱਜ ਭਰੰਡੀਆਂ ਧਾਰ ਲਾਂਗੇ। ਹਾਂ ਭਰੰਡੀਆਂ ਧਾਰ ਲਾਂਗੇ, ਭਰੰਡੀਆਂ ਹੈਗੀਆਂ ਨੇ।
ਬਸ ਕੋਈ ਗੱਲ ਨਹੀਂ, ਮੇਰੀ ਗੱਲ।
ਓਏ ਤੂੰ ਵਗ ਜਾ ਓਏ ਭੈਣ ਦੇ ਭਰਿੰਡੇ ਚ ਦਾ ਵਾ, ਇਹ ਉਦੋਂ ਐ ਦੋ ਨਕੰਮੇ ਜੰਮਿਆ।
ਓਏ ਸਾਡੇ ਬੰਨਣ ਹੋਇਆ ਹੋਇਆ ਹੈਗਾ
ਕਾਹਦਾ ਬੰਨਣਾ ਤੁਹਾਡੇ?
ਆ ਮੀਟ ਦਾ ਤਾਂ।
ਕਿਉਂ?
ਹੋਰ
ਮੈਂ ਤਾਂ ਖੇਤ ਪੈ ਜੂਆਂ, ਤੂੰ ਮੈਨੂੰ ਉਰੀ ਫੜਾ ਜਾ ਮੀਟ ਰਿੰਨ ਕੇ, ਮੈਂ ਘਰੇ ਜਾਂਦੀ ਨਹੀਂ।
ਉਹ ਕਿਹੜੇ ਵੇਲੇ ਜਾਵਾਂਗੇ? ਤੂੰ ਸਟਿਆ ਦੇ ਯਾਰ, ਇਹ ਐਂ ਕਾਹਨੂੰ ਕਰਦਾ?
ਹਾਂ ਬੰਨੇ ਡੂੜ ਹੱਥ, ਆਪਦਾ ਕੰਮ ਕਰੋ, ਇਹਨਾਂ ਨੂੰ ਅੰਦਰ ਧਰੋ ਕੋਠੇ 'ਚ, ਆਪਾਂ ਤੜਕੇ ਛੱਡ ਦਿਆਂਗੇ। ਪੇਕ ਦਾ ਇੰਤਜ਼ਾਮ ਕਰੋ, ਰਿਸ਼ਤੇਦਾਰ ਤਾਂ ਮਹਾਂ ਚੱਲ ਗਿਆ ਯਾਰ ਕਿਹੜੀ।
ਚੱਲ ਮਣਾ ਲਾ ਰੇ ਸੱਟ ਗਿਆ, ਭਰ ਗਿਆ ਕਿੱਲਾ ਆਪਣਾ।
ਓਏ ਵਗ ਜਾ ਭੈਣ ਦਾ ਕਿਲੜਾ ਚ ਦਾ ਵਾ, ਇਹਨੂੰ ਮੋਟੀ ਮੱਤ, ਇਹਨੂੰ ਪਤੀ ਇੱਜ਼ਤ ਹੀ ਨਹੀਂ ਕਰਨੀ ਹੁੰਦੀ ਪ੍ਰਾਹੁਣੇ। ਆਹ ਦੇਖ ਲਾ ਤੇਰਾ ਛੋਟਾ ਭਾਈ
ਉਹ ਠੀਕ ਹੈ ਇਹ ਕੰਮ ਨੂੰ।
ਕੰਮ ਨੂੰ ਠੀਕ ਹੈ, ਭੈਣ ਦੇ ਯਾਰ ਨੇ ਬੁੜੇ ਨੇ ਕਿੱਥੇ ਮਗਰੋਂ ਪੇਪਰ ਲਾਇਆ, ਆਪਰੇਸ਼ਨ ਤੋਂ ਬਾਅਦ ਹੀ ਹੋ ਗਿਆ ਇਹ ਸਾਲਾ ਛੋਟਾ। ਹਲੇ ਤੂੰ ਫੇਰ ਵੀ ਸਿਆਣਾ ਹੈਗਾ, ਤੇਰੀ ਉਮਰ।
ਦੇਖ ਲੈ ਕੀ ਕੁਛ ਬੋਲਦਾ ਹੈ।
ਚੱਲ ਤੂੰ ਖੜਾ ਹੋ ਫਿਰ, ਚੱਲ ਆਪਾਂ ਚੱਲਦੇ ਆਂ।
ਨਾ ਨਾ ਨਾ, ਤੁਸੀਂ ਰੇਹ ਨੂੰ ਅੰਦਰ ਧਰੋ ਤੇ ਪ੍ਰਾਹੁਣਾ ਜੀ ਆਏ ਨੇ ਤੇ ਦਾਰੂ ਪਿਆਲੇ ਦਾ ਇੰਤਜ਼ਾਮ ਕਰੋ।
ਕਹਿ ਫਿਰ ਥੋੜੀ ਛੱਡਾ ਦੇ।
ਓਏ ਵਗ ਜਾ ਭੈਣ ਦੇ।
ਭਿੰਡੇ ਫਿਰ ਮੀਟ ਨਾਲ ਰੋਟੀ ਖਵਾਉਣੀ ਪਊ ਯਾਰ ਇਹਨੂੰ ਹਨਾ।
ਹਾਂ, ਚੱਲ ਗਏ ਘਰੇ।
ਤੇ ਫਿਰ ਬਾਗ ਚੱਲਦੇ ਆ।
ਉਹ ਮੈਂ ਤਾਂ ਕਹਿੰਦਾ ਦੇਖ ਲਾ। ਤੂੰ ਐ ਕਰ ਗੁਰਵਿੰਦਰਾ, ਨੱਕਾ ਮੋੜ।
ਹਾਂ ਬਾਈ, ਲੈ ਮੈਂ ਨੱਕਾ ਦੇਖ ਕੇ ਆਉਣਾ ਫਿਰ।
ਹਾਂ,
ਹਾਂ, ਤੇ ਤੂੰ ਐ ਕਰ, ਆਪਾਂ ਸਿੱਟ ਦਈਏ ਰੇ ਜੀ।
ਨਾ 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 ਨਾ, ਤੂੰ ਮੀਟ ਦਾ ਤੇ ਪਿੱਗ ਦਾ ਇੰਤਜ਼ਾਮ ਕਰ।
ਚੱਲ ਕਰਦੇ ਆਂ, ਕੋਈ ਗੱਲ ਨਹੀਂ, ਅਸੀਂ ਸਿੱਟ ਕੇ ਰੇ ਜੀ ਆ ਗਏ।
ਨਾ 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 ਨਾ।
ਤੇ ਤੂੰ ਐ ਕਰ, ਘਰੇ ਚੱਲ ਗਿਰਾ।
ਕਿਵੇਂ
ਘਰੇ ਜਾ ਕੇ ਐ ਕਹਿ ਦੀ ਤੇਰੀ ਭੈਣ ਨੂੰ ਓਏ ਵੀ ਉਹ ਤੜਕਾ ਜਿਹਾ ਚੀਰਦੀ।
ਗਾਲ ਕਿਵੇਂ ਦਿੰਨਾ ਓਏ? ਅੱਛਾ, ਤੜਕਾ ਤਾਂ ਮੈਂ ਕਹਿ ਦਿੰਦਾ, ਉਹ ਚੀਰ ਦੂਗੀ ਨਾਲੇ ਕਹਿੰਦਾ ਬੰਨਣਾ ਯਾਰ।
ਹਾਂ ਹਾਂ, ਚੀਰ ਦੂ। ਚੱਲ ਉਹ ਬਣਾ, ਤੇਰਾ ਤਾਂ ਮੱਥਾ ਡੰਮਾਂਗੇ ਹੁਣ, ਚੱਲ ਤੂੰ ਯਾਰ।
ਉਹ ਬਸ ਠੀਕ ਹੈ, ਐ ਤਾਂ ਸਿਆਣੇ ਆ ਭੈਣ ਦੇ ਯਾਰ, ਪੰਪ ਮਾਰੇ ਤੋਂ ਕੰਮ ਆ ਜਾਂਦੇ ਨੇ ਕੁੜੀ ਚੋਰ ਦੇ।
ਤੂੰ ਜਾ ਯਾਰ। ਭੈਣ ਦੇ ਯਾਰ ਨੇ ਪਿੱਪਲ ਲੱਗਿਆ ਤਾਂ ਉਹ ਬੜਾ ਭੈਣ ਦੇ ਜ਼ਿਆਦਾ ਪਿੱਛੇ ਲੱਗਿਆ ਤਾਂ ਬਣਾਉਣੇ ਮੀਟ ਉਹਦਾ ਦੂਜੇ ਤੀਜੇ ਮਹੀਨੇ ਥੋੜਾ ਮਹੀਨਾ ਵੀ ਨਹੀਂ ਪੈਣ ਦਿੰਦਾ। ਉਹ ਗੁਰਵਿੰਦਰਾ ਓਏ, ਓਏ ਆ ਜਾ ਕਰਾ ਗੱਟਾ ਚੱਕ ਕੇ ਅੰਦਰ ਖਾ ਫਿਰ ਚੱਲ ਗਏ ਯਾਰ, ਤੜਕੇ ਛੱਡ ਦਾਂਗੇ ਨੇ।
ਹਾਂ ਬਾਈ। ਉਹ ਕਿੱਧਰ ਗਿਆ ਉਹ ਪ੍ਰਾਹੁਣਾ ਆਪਣਾ?
ਓਏ ਉਹ ਤਾਂ ਵਗ ਗਿਆ।
ਉਹ ਕਿੱਧਰ ਟਪਾ ਕੇ ਪੇ ਪੇ ਪਿੰਡ ਭੇਜਤਾ?
ਉਹ ਪਿੰਡ ਤੋਂ ਕਿਹੜਾ ਵਗ ਗਿਆ, ਘਰੇ ਗਿਆ ਮੈਂ ਘਰੇ ਵਾ ਚੱਲ ਆ ਗੱਟਾ ਚੱਕ ਲਾ।
ਆ ਮਰਵਾਊ ਆ ਅੱਜ ਦਾ ਨਹੀਂ ਆ।
ਇਹ ਤਾਂ ਹੁਣ ਬਣਾਉਣਾ ਹੀ ਪਊਗਾ, ਮੈਂ ਤੈਨੂੰ ਗੱਲ ਦੱਸਾਂ ਜੁਗਾੜ ਉਹਦਾ।
ਅਹੀਂ ਚੱਕ ਲਾ ਕੋਠੇ ਸੱਟ ਲਾਂਗੇ ਆ।
ਚੱਲ ਯਾਰ ਤੁਸੀਂ ਕਰ ਮਰੇ ਭੈਣ ਦੇ ਯਾਰ ਨੇ ਕਿਹੜਾ ਯਾਰ।
ਕੱਲ ਨੂੰ ਸੱਟ ਲਾਂਗੇ ਫਿਰ, ਕੱਲ ਨੂੰ ਸੱਟ ਲਾਂਗੇ।
ਉਹ ਕੱਲ ਨੂੰ ਸਿੱਟਾਂਗੇ, ਕੱਲ ਨੂੰ ਨਹੀਂ ਪਤਾ ਧੁੰਦ ਪੈਣ ਲੱਗ ਜੇ, ਠੰਡ ਦਾ ਨਹੀਂ ਪਤਾ ਲੱਗਦਾ।
ਕੋਈ ਨਾ।
ਐਂ ਕਰ ਆ ਕੈਂਪਰ ਜਿਹਾ ਅੰਦਰ ਧਰ ਕੇ ਜਿੰਦਾ ਲਾ ਕੇ ਆ, ਤੇ ਮੈਂ ਟਰੈਕਟਰ ਇਹਨੇ ਸਟਾਰਟ ਕਰਕੇ ਲੈ ਕੇ ਚੱਲਦਾ।
ਹਾਂ ਚੱਲ।
ਇਹ ਆਪਾਂ ਨੂੰ ਕਰਨੀ ਪਊਗਾ ਸਾਰਾ ਕੁਝ।
ਕੁੜੇ ਮਨਪ੍ਰੀਤ, ਗੰਢੇ ਗੁੰਡੇ ਕੱਟ ਲਾ, ਦਾਲ ਪਾਣੀ ਬਣਾ ਲਾ, ਆਥਣ ਹੋਇਆ ਪਿਆ, ਪ੍ਰਾਹੁਣਾ ਆ ਰਿਹਾ।
ਹਾਂਜੀ। ਬਣਾਉਣੇ ਆ ਬਣਾਉਣੇ ਆ।
ਗੰਡੇ ਕੰਡੇ ਕੁੰਡੇ ਛੱਡੋ, ਤੁਸੀਂ ਐਂ ਕਰੋ, ਮੀਟ ਮੂਟ ਲਿਆਉਂਦਾ ਉਹ ਤੇ ਤੜਕਾ ਫੜਕਾ ਚੀਰੋ।
ਬਣਾਉਣੇ ਆ ਮੰਮੀ, ਬਣਾਉਣੇ। ਲੈ ਬਾਈ, ਸਾਡੇ ਤਾਂ ਬੰਨਣ ਕਰਾਇਆ ਹੋਇਆ।
ਉਹ ਭਾਈ ਬੰਨਣਾ ਨੂੰ ਪ੍ਰਾਹੁਣਾ ਕਿਹੜਾ ਖੁੱਲਾ ਫਿਰਦਾ ਹੈ, ਪ੍ਰਾਹੁਣਾ ਵੀ ਬੰਨਣਾ ਜੀ ਹੈ। ਤੁਸੀਂ ਮੀਟ ਮੂਟ ਲਿਆਓ ਕਰਾਂ, ਜੋ ਗਏ ਨੇ ਲੈਣ ਤੇ ਤੜਕਾ ਮੈਨੂੰ ਕਿਹਾ, ਕਹਿੰਦਾ ਤੜਕਾ ਚੀਰ ਲਓ।
ਨਹੀਂ ਫੇਰ ਐਂ ਤਾਂ ਹੁਣ।
ਨਾ ਪੁੱਤ, ਅਹ ਸਾਡੇ ਬੰਨਣ ਕੀਤਾ ਬਾਹਰ ਹੋਰ ਬਥੇਰੀਆਂ ਚੀਜ਼ਾਂ ਨੇ ਖਾਣ ਨੂੰ।
ਓਏ ਬੰਨਣ ਕਿਹਦੋਂ ਕਰਾਇਆ ਬੰਨਣ?
ਅਸੀਂ ਗਏ ਸੀਗੇ ਇੱਥੇ ਤੇ ਚੱਲ
ਆ ਬਾਬੇ ਨੇ ਲੈ ਲਿਆਉਗੇ ਤੋਂ ਵੀਹ ਹਜ਼ਾਰ ਛਿੱਤਰਾ ਉਹ ਕਰਨ ਵਾਲੇ ਤੋਂ, ਸਿਰ ਘਕਾਉਣ ਵਾਲੇ ਤੋਂ।
ਤੇ ਚੱਲ ਕੋਈ ਨੀ, ਹੁਣ ਸਵਾ ਮਹੀਨੇ ਦਾ ਬੰਨਣ ਕੀਤਾ ਤੇ ਉਦੋਂ ਬਾਅਦ ਆ ਜਿੱਦੇ ਫੇਰ ਆਇਆ ਉਹਦੇ ਬਣਾ ਲਾਂਗੇ ਤੇਰੇ ਵਾਲੇ ਤੋਂ।
ਉਹ ਕਿਹੜੇ ਬੰਨਣ ਨੇ? ਬਾਬੇ ਨਾਨਕ ਦੀ ਬਾਣੀ ਤੋਂ ਬਿਨਾ ਕਿਤੇ ਕੁਛ ਨਹੀਂ। ਕਿਹੜੇ ਬੰਨਣ ਨੇ? ਕਿਸੇ ਸਿਰ ਘਕਾਉਣ ਵਾਲੇ ਨੂੰ ਦੇ ਤੇ ਪੈਸੇ।
ਸਿਰ ਘਟਾਉਣ ਵਾਲੇ ਨੂੰ ਹੁਣ ਆਪਦੇ ਦੁੱਖ ਦੇ ਮਾਰਿਆਂ ਨੇ ਦਿੱਤੇ ਸੀ।
ਕੋਈ ਦੁੱਖ ਦੱਖ ਨਹੀਂ, ਗੁਰਦੁਆਰੇ ਵਗ ਜਾ ਕਰੋ ਸੁਨੇਹਾ ਉੱਠ ਕੇ ਚੁੱਪ ਕਰਕੇ ਉਹੀ ਟੂਮ ਛੱਲਾ ਕਰਾ ਲਿਆ ਕਰੋ।
ਹੋਰ
ਕੋਈ ਕਿਹੜੇ ਨੇ ਭਾਈ ਬੰਨਣਾ? ਤੂੰ ਤਾਂ ਪੜ੍ਹੀ ਲਿਖੀ ਹੈ ਭਾਈ।
ਫੇਰ ਮੰਮੀ ਲੈ ਕੇ ਗਏ ਸੀ ਬਾਈ, ਮੈਨੂੰ ਤਾਂ ਪਤਾ ਨਹੀਂ।
ਉਹ ਮੰਮੀ ਉਹੀ ਪੁਰਾਣੇ ਜ਼ਮਾਨੇ ਦੀ, ਹੁਣ ਇਹ ਤਾਂ ਥਾਂ ਥਾਂ ਹੋ ਰਹੇ ਨੇ ਢੋਲਕੀ ਕੁੱਟ।
ਆਹ ਦਲੇਲ ਵਾਲੇ ਲੈ ਕੇ ਗਏ ਸੀ।
ਆਹੋ, ਇਹ ਤਾਂ ਥਾਂ ਥਾਂ ਹੋ ਰਹੇ ਨੇ ਢੋਲਕੀ ਕੁੱਟ।
ਚੱਲ ਮੈਂ ਦੇਖਦੀ ਹਾਂ।
ਨਹਾਉਂਦੇ ਨਹੀਂ, ਧੋਂਦੇ ਨਹੀਂ, ਬੀੜੀਆਂ ਬੀੜੀਆਂ ਨਾਲ ਕਿਹੜੀ ਪੁੱਛਾਂ ਨਿਕਲਦੀ ਨੇ, ਸਿਗਰਟਾਂ ਨਾਲ ਹੈ ਲਾ ਲਾ ਕੇ।
ਚੱਲ ਫਿਰ ਕੋਈ ਨੀ, ਬਣਾ ਲਾ ਕੋਈ ਦਾਲ ਪਾਣੀ।
ਬਣਾਓ ਬਣਾਓ ਤੜਕਾ ਚੀਰੋ, ਆਉਂਦਾ ਮੀਟ ਲੈ ਕੇ ਉਹ ਬਸ ਇਹ ਤਾਂ ਖਾਵਾਂਗੇ, ਐਸ਼ ਕਰਾਂਗੇ।
ਤੂੰ ਆ ਜਾ ਯਾਰ, ਉਹਦਾ ਪਿੱਪਲ ਲੱਗ ਗਿਆ ਭੈਣ।
ਲਓ ਭੈਣ ਦੇ
ਲੈ ਜਾ
ਹੈਂ ਛੇਤੀ ਪਿਆ ਸੀ।
ਕਰਨਗੇ ਸੇਵਾ ਬਾਣੀ ਅੱਜ ਤਾਂ ਆਪਣੀ ਹਨਾ।
ਤੂੰ ਇੱਥੇ ਬੈਠ, ਹਮ ਸਬਜ਼ੀ ਇੱਧਰ ਧਰਦਾ, ਇਹਦਾ ਇਹੀ ਬਣਾ ਕੇ ਖਵਾਵਾਂਗੇ।
ਲਾਏ ਜਿੰਦਾ ਜੁੰਦਾ
ਲਿਆ
ਹਾਂ
ਲਾਏ,
ਲਿਆ ਜਗਾ
ਹਾਂ ਲੈ ਤੂੰ ਇੱਥੇ ਬੈਠ।
ਜਿੰਦਾ ਲਾਤਾ।
ਲਾ ਤਾ ਲਾ ਤਾ ਜਿੰਦਾ।
ਇੱਧਰ ਬੈਠ ਓਏ ਛੋਟੇ ਰਿਸ਼ਤੇਦਾਰਾ।
ਓਹੋ ਲਾਏਗਾ ਮੈਂ ਅੰਗਰੇਜ਼ੀ ਲਾਏਗਾ ਕਿ ਦੇਸੀ ਲਾਏਗਾ?
ਓਏ ਤੂੰ ਚੱਕ ਲਿਆ ਯਾਰ ਟਾਈਮ ਤੇ ਜਿੰਦਾ।
ਮੈਂ ਤੈਨੂੰ ਹੀ ਪੁੱਛਦਾ।
ਆਏ ਨੇ ਅੰਗਰੇਜ਼ੀ ਕਿ ਦੇਸੀ?
ਉਹ ਦੇਸੀ ਚੱਕ ਲਿਆ ਯਾਰ, ਅੰਗਰੇਜ਼ੀ ਵਾਲੇ ਕਿਹੜੇ
ਚੱਲ ਲਿਆਉਣਾ ਮੈਂ।
ਚੱਲ ਉਹੀ ਪੀਂਦੇ ਹੁੰਦੇ, ਦੇਸੀ ਪੀਂਦੇ ਹੁੰਦੇ ਤਾਂ।
ਆ ਯਾਰ ਜੱਟ, ਅੰਗਰੇਜ਼ੀ ਵਾਲੇ ਕਿਹੜੇ ਹੁੰਦੇ ਨੇ? ਉਹ ਮਰੀ ਜਾਂਦੇ ਤੁਸੀਂ। ਅੰਗਰੇਜ਼ੀ ਦਾ ਮੂੰਹ ਦੇਖਿਆ ਕਦੇ? ਇਹ ਆਉਂਦੀ ਹੈ ਕਿੰਨੀ ਚ ਪੜਿਆ?
ਹਾਂ। ਅੰਗਰੇਜ਼ੀ ਅੰਗਰੇਜ਼ੀ ਲਿਆਉਣੇ ਆ ਅਸੀਂ।
ਮੈਂ ਤੈਨੂੰ ਐ ਪੁੱਛੀ ਆ ਨਾ ਵੀ ਅੰਗਰੇਜ਼ੀ ਆਉਂਦੀ ਐ?
ਹਾਂ। ਹਾਂ।
ਕਿਉਂ ਐਵੇਂ ਭੈਣ ਦੀ ਅੰਗਰੇਜ਼ੀ ਜਾਵਾ।
ਅੰਗਰੇਜ਼ੀ ਚ ਪੜਿਆ ਮੈਂ।
ਉਹੀ
ਉਹ ਲਿਆ ਹੁਣ
ਓਏ ਆ ਗਿਆ,
ਉਹੀ ਪੜਿਆ ਉਹ A for A for apple
ਆ ਕੰਨ ਖਾਈ ਜਾਂਦਾ ਬੈਠਾ।
ਓਏ ਆ ਗਿਆ, ਆ ਗਿਆ।
ਪੜਿਆ ਉਹ ਤੈਂ, ਹੋਰ ਭੈਣ ਦੀ ਕਿਹੜਾ ਗ੍ਰਾਂ ਉਹ ਪੜਨ ਵਾਲਾ ਤੂੰ?
ਤੂੰ ਘਰੋਂ ਕੁੱਟ ਖਾ ਕੇ ਆਇਆ, ਤੈਨੂੰ ਸਾਰਾ ਪਤਾ ਹੈ।
ਕੋਈ ਨਹੀਂ ਖਾ ਕੇ ਆਇਆ, ਨਹੀਂ ਖਾ ਕੇ ਆਇਆ ਕੰਜਰੋ, ਨਹੀਂ ਖਾ ਕੇ ਆਇਆ।
ਲੈ ਮੈਂ ਲਿਆਵਾਂ ਦਾਲ ਦੂਲਾ?
ਉਹ ਚੱਕ ਲਿਆ ਤੂੰ ਯਾਰ ਜਿਹੜਾ।
ਉਹ ਗਲਾਸ ਚੱਕ ਲਿਆ, ਮੂੰਹ ਹੀ ਲਾ ਜੂਗਾ।
ਮੈਂ ਤਾਂ ਲੇਟ ਹੋਈ ਜਾਂਦਾ ਭੈਣ ਕਢਾ ਦਿਓ।
ਲੈ ਲਾਓ, ਮੈਂ ਤਾਂ ਨਹੀਂ ਪੀਣੀ।
ਇਹਨਾਂ ਨੇ ਕਿਆ
ਨਾ, ਤੈਨੂੰ ਪਤਾ ਦੱਸਿਆ ਤਾਂ ਹੈਗਾ ਜੀ ਤੈਨੂੰ।
ਓਏ ਮੇਰੀ ਤਾਂ ਕਿਹੜੀ ਹੈ ਪੀਣੀ ਇਕੱਲੇ ਦੀ ਤਾਂ ਯਾਰ।
ਹਾਂ, ਤੂੰ ਇਹਨੂੰ ਲਾ ਲੈ ਨਾਲ।
ਨਾ, ਮੈਂ ਨਹੀਂ ਪੀਂਦਾ।
ਚੱਲ ਮੈਂ ਹੀ ਆਉਣਾ, ਕੋਈ ਗੱਲ ਨਹੀਂ, ਲਿਆਉਣਾ ਦਾਲ।
ਕੱਲੇ ਦੇ ਪੀ।
ਪਾਣੀ ਪੂਣੀ
ਉਹ ਪਾਣੀ ਲਿਆ ਦੇ, ਇਹੀ ਪੀ ਜੂਗਾ।
ਉਹ ਪਾਣੀ ਨੂੰ ਕੀ ਆ ਯਾਰ, ਤੂੰ ਹੀ ਪੀ ਲਾ, ਮੈਨੂੰ ਪਤਾ ਹਲਕਾ ਹੋਇਆ ਤਾਂ ਹੈਗਾ ਤੂੰ।
ਬੜੀ ਭੈੜੀ ਆ ਉਹ ਭੈਣ ਦੇ ਯਾਰ, ਉਹ ਕੰਨਾਂ ਦੇ ਕੀੜੀ ਕੱਢਤੇ ਹੋਏ ਤੁਹਾਡੀ ਭੈਣ ਨੂੰ। ਆਹ ਆ ਲਿਆ ਓਏ।
ਹਾਂ,
ਤੂੰ ਲਾ ਲਾ ਬਾਰਾਂ ਤਲਿਆ।
ਮੈਂ ਤਾਂ ਪੀਂਦਾ ਨਹੀਂ।
ਦਾਲ ਧਰੀ ਪਈ ਆ।
ਹਾਂ, ਦਾਲ ਨਹੀਂ, ਮੀਟ ਕਹਿੰਦੇ ਹੁੰਦੇ ਨੇ ਇਹਨੂੰ।
ਹਾਂ,
ਉਹ ਇਹਨਾਂ ਤੀਵੀਆਂ ਤੋਂ ਡਰੀ ਜਾਇਆ ਕਰੋ ਭੈਣ ਦੇ ਜਰੋ, ਮੂਤ ਦੇ ਫਿਰਦੇ ਰਹਿੰਦੇ ਹੋ ਸਾਰਾ ਟੱਬਰ। ਇੱਧਰ ਬਹਿ ਜਾ, ਇੱਥੇ ਮਰ ਜਾ, ਇੱਥੇ ਇੱਥੇ ਮਰ ਜਾ।
ਕੋਈ ਗੱਲ ਨਹੀਂ, ਮੈਂ ਬੈਠਾ ਆ, ਤੂੰ ਬੈਠ।
ਨਹੀਂ ਨਹੀਂ, ਫੇਰ ਵੀ ਰਿਸ਼ਤੇਦਾਰ ਹੈ। ਇੱਧਰ ਆ, ਇੱਧਰ ਆ
ਉਹ ਤੂੰ ਬੈ,
ਘਰੋਂ ਵੀ ਉਸੇ ਨਹੀਂ ਕੱਢਿਆ ਜਿਹਨੂੰ ਇਹਨੂੰ ਕਹੀ ਜਾਂਦਾ ਕੀ ਮੈਂ ਤਾਂ ਡਰਦਾ।
ਯਾਰ। ਹਾਂ, ਮੈਂ ਨਹੀਂ ਡਰਦਾ ਡਰਦਾ, ਮੈਂ ਤਾਂ ਪਿੰਨ ਮਾਰਦਾ ਕੁੱਟਣੀ ਚ।
ਜੇ ਤੂੰ ਲਾਉਣਾ ਨਹੀਂ ਪੈਗਾ ਤੂੰ ਐ ਕਰ, ਖੜਾ ਹੋ ਕੇ ਦਾਲ ਦੇਖਿਆ।
ਚਲੋ ਮੀਟ ਦੇਖਦਾ ਦੇਖਦਾ ਜਦੋਂ ਦਾਲ ਸਬਜ਼ੀ ਦੇ।
ਯਾਰ ਮੀਟ ਮੀਟ ਜਾ ਰਿਹਾ ਨਾ, ਮੀਟ ਕਰ ਬਿੰਦੇ ਬਿੰਦੇ ਕੀ ਨਾ ਮੀਟ ਮੀਟ ਜਾਨ ਭੁੱਲ ਜਾਣ। ਦਾਲ ਕਿਹਾ ਲਿਆ ਚੱਕ ਕੇ।
ਤੇ ਮੈਂ
ਓਏ ਕੁਛ ਨਹੀਂ ਉਹਦਾ, ਮੈਂ ਮੀਟ ਜੋ ਦੇਖ ਲਈ
ਹਾਂ, ਮੀਟ ਤਾਂ ਆਪਾਂ ਖਾ ਲਾਂਗੇ।
ਵੀ ਉਹ ਕਿਵੇਂ ਆ, ਕਿਵੇਂ ਆ?
ਕੀ ਵੱਧ ਕਾਹਨੂੰ ਹੋ ਗਿਆ, ਤੈਨੂੰ ਹੀ ਲੱਗਦਾ।
ਮਾੜਾ ਨਾ ਬੋਲੀ, ਘਰੇ ਗਲੇ ਤੇ ਪੈਜੂ,
ਕਾਹਦਾ ਕਲੇਸ਼ ਪੈਜੂ?
ਉਹ ਮਾਤਾ ਲੜੂਗੀ।
ਹਾਂ ਹਾਂ, ਉਹ ਭੈਣ ਦਾ ਬੰਨਣ ਜਦਾਵੇ, ਉਹੀ ਭੌਂਕੀ ਜਾਂਦੇ ਨੇ।
ਬੰਨਣਾ ਘਰੇ ਉਹ ਬੰਨਣ ਜਾ ਕਰਾਇਆ ਹੋਇਆ, ਤੈਨੂੰ ਦੱਸਿਆ ਹੈਗਾ।
ਜਦੋਂ ਦਾਰੂ ਆ ਗਈ ਘਰੇ, ਗੁੜ ਦੀ ਇਹ ਬਣੀ ਆ ਛੋਟੀ ਪੜੋ।
ਉਹ ਦਾਰੂ ਦਾ ਕੋਈ ਦਾ ਪੰਜਵਾਂ ਰਤਨ ਆ ਗਿਆ।
ਲੋ ਪ੍ਰਾਹੁਣਾ ਸਾਹਿਬ, ਆ ਟੇਸਟ ਕਰਕੇ ਦੇਖਾ ਮੀਟ ਸਹੀ ਹੈ।
ਮੀਟ ਦਾ ਦੇਖ ਲੈਂਦੇ ਕੀ ਹੈ ਭੈਣ ਦੇ ਯਾਰ ਦਾ, ਬੱਕਰੇ ਦਾ ਲੱਗਦਾ ਨਾ ਉਹ।
ਇੱਥੇ ਨੂੰ ਹੋਆ ਨੀ, ਮੈਂ ਤਾਂ ਸਰਜੂ
ਧਰ ਲਓ ਰੇ, ਧਰ ਲਾ।
ਖਾਸਮੋ ਸਮੋਸੇ ਲਈ ਫਿਰਦੇ ਹੋ ਇਹ।
ਦਾ ਤੇਰੇ ਖਾਤਰ ਬੁੜੀਆਂ ਲੜਦੀਆਂ ਨੇ ਫਿਰ ਇਹ ਬੰਨਣ ਕਰਕੇ ਨਾ ਲੈਗ ਪੀਸ ਹੈਗਾ।
ਲੱਗ
ਐ ਹੁੰਦਾ ਲੱਗ ਪਈ ਤੁਸੀਂ ਨਾ।
ਦੁਬਾਰੇ ਖਾ ਕੇ ਦੇਖ ਸਮਾਨ ਨੂੰ ਸਮੋਸਾ ਕਾਹਨੂੰ ਆ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣ, ਤੂੰ ਮੈਨੂੰ ਕੰਨ ਚ ਉਂਗਲ ਮਾਰ ਲੈਣ ਦੇ। ਤੇ ਤੁਸੀਂ ਮੈਨੂੰ ਸ਼ਰਾਬੀ ਸਮਝਦੇ ਹੋ?
ਪ੍ਰਾਹੁਣਾ ਕੰਨ ਇੱਥੇ ਹੈ, ਇੱਥੇ ਹੈ ਕੰਨ।
ਉਹ ਸ਼ਰਾਬੀ ਤਾਂ ਇਹਨੇ
ਅੱਛਾ ਅੱਛਾ, ਤੂੰ ਬਾਗ ਦੇ ਬਾਗ ਦੇ ਪਰੇ, ਮੈਂ ਮੇਰੇ ਅੱਖਾਂ ਤੋਂ
ਹਾਂ, ਬੂਟ ਆ ਉੱਥੇ। ਸ਼ਰਾਬੀ ਨੂੰ ਭੈਣ ਦੀ ਸੋਫੀ ਆ ਕੋਲ।
ਆ ਕੰਜਰ ਉੱਥੇ
ਪਰੇ ਵਗ ਜਾ
ਉਹ
ਲੱਤਾਂ ਮਾਰੀ ਜਾਂਦਾ
ਭੈਣ,
ਲਾ ਲਾ ਜਰਾ।
ਇਹਨੂੰ।
ਵਗ ਜਾ ਪਰੇ, ਮੈਂ ਮੰਜਾ ਲਟਾ ਦੂੰ। ਭੈਣ ਦੇ ਖਸਮਾਂ ਨੇ ਗੰਦ ਪਾਇਆ ਕਿੱਥੇ, ਦਫਾ ਹੋ ਜਾ ਪਰੇ ਯਾਰ।
ਓਏ ਆ ਚੱਕ ਤੇ ਆ ਜਾ ਫਿਰ।
ਭੈਣ ਜੋ ਤੁਹਾਨੂੰ ਬੰਦੇ ਦੀ ਇੱਜ਼ਤ ਹੀ ਨਹੀਂ ਕੋਈ ਹੈਂ। ਇਹ ਸਾਲੇ ਛੋਟਿਆਂ ਨੇ ਗੰਦ ਪਾਇਆਗਾ।
ਇਹ ਹੁਣ ਉੱਥੇ ਰੱਖ ਇਹਨੂੰ ਉਧਰ, ਇੱਥੇ ਮੇਰਾ ਸਾਲਾ ਭੱਜੂ ਆ ਤੇ ਇਹ ਡੇਗ ਦੂਗਾ।
ਅੱਗ ਲਾ ਕੇ ਫੂਕ ਦੂੰ, ਅੱਗ ਲਾ ਕੇ ਦੀ ਭੈਣ ਦੀ ਤੁਹਾਡੀ ਦੀ, ਅੱਗ ਲਾ ਕੇ ਫੂਕ ਦੂੰ, ਅੱਗ ਲਾ ਕੇ ਤੁਹਾਨੂੰ।
ਇਹ ਤਾਂ ਮੈਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚਿੰਤਾ ਨਾ ਕਰ ਤੂੰ, ਆ ਜਾ।
ਮੇਰੀ ਕਿਰਪਾ ਕਿਰਪਾਨ ਗੜਾਸਾ ਕਿੱਥੇ? ਗੜਾਸਾ
ਮੇਰੇ ਸਾਲਿਆ ਵੇ ਅੱਜ ਵੀ ਕਿੱਤਾ ਤੇਰੇ।
ਤੁਹਾਡੀ ਭੈਣ ਦੀ ਕੁੱਤੜੇ ਬੰਦੇ ਦੇ। ਬੇਬੇ ਬੇਬੇ, ਮੈਨੂੰ ਮਾਰ ਦਿਆ ਬੇਬੇ।
ਤੇਜ਼ ਹਵਾ।
ਭੈਣ ਦੀ ਖਾ।
ਭੈਣ ਦੇ ਜਰਾ ਦੁਖੀ ਕਰ ਮਾਰੇ।
ਮੈਂ ਬੰਦੇ ਲੈ ਕੇ ਆਉਂ, ਬੰਦੇ ਸਾਲੇ ਛੋਟੇ ਬੰਦੇ ਲੈ ਕੇ
ਦੇ ਪੰਜੇ ਸਾਲਾ ਇਹ ਭੈਣ ਦੀ ਉਹ ਭੈਣ ਦੀ। ਬੰਦੇ ਲੈ ਕੇ ਆਉਂ ਬੰਦੇ, ਭੈਣ ਦੇ ਖੜ ਜਾ।